ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਿਨ ਤੁਮ ਭੇਜੇ ਤਿਨਹਿ ਬੁਲਾਈ, ਸੁਖ ਸਹਿਜ ਸੇਤੀ ਘਰ ਆਓ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਓ। ਜਿਨ ਤੁਮ ਭੇਜੇ ਤਿਨਹਿ ਬੁਲਾਈ, ਸੁਖ ਸਹਿਜ ਸੇਤੀ ਘਰ ਆਓ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਓ। ਤੁਮ ਘਰ ਆਵਹੁ ਮੇਰੇ ਮੀਤ, ਤੁਮਰੇ ਦੋਖੀ ਹਰਿ ਆਪ ਨਿਵਾਰੇ। ਅਪਦਾ ਭਈ ਬਤੀਤ ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਘਰ ਮੰਗਲ ਵਾਜਹਿ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂਮੰਡਲ, ਮੁਖ ਊਜਲ ਦਰਬਾਰ। ਜਿਨ ਕੇ ਜੀ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਣੈ ਹਾਰੈ, ਨਾਨਕ ਸਚ ਵਡਿਆਈ। ਜਿਨ ਕੇ ਜੀ ਤਿਨਹਿ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਣੈ ਹਾਰੈ, ਨਾਨਕ ਸਚ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਦੂਸਰੇ ਪਹਿਰ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਮਾਲਕ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਹਨਾਂ ਘੜੀਆਂ ਨੂੰ ਅਸੀਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਅੱਜ ਦਾ ਪਾਵਨ ਪਵਿੱਤਰ ਬਚਨ ਮਾਲਕ ਨੇ ਝੋਲੀ ਵਿੱਚ ਪਾਇਆ ਹੈ। ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੁਆਰਾ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦੇ ਅੰਦਰ ਪਾਵਨ ਅੰਗ ਛੇ ਸੌ ਅਠੱਤਰ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਦੇ ਅੰਦਰ ਸਤਿਗੁਰੂ ਜੀ ਨੇ ਉਸ ਅਵਸਥਾ ਦਾ ਜ਼ਿਕਰ ਕੀਤਾ ਹੈ ਜਿੱਦਣ ਪ੍ਰਮਾਤਮਾ ਹਿਰਦੇ ਘਰ ਵਿੱਚ ਵਸ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ। ਫਿਰ ਸਾਡੀ ਜ਼ਿੰਮੇਵਾਰੀ ਜਿਹੜੀ ਉਹ ਖਤਮ ਹੋ ਜਾਂਦੀ ਹੈ। ਇੱਕ ਸਮਾਂ ਐਸਾ ਹੁੰਦਾ ਹੈ ਕਿ ਸਾਨੂੰ ਪ੍ਰੇਰਣਾ ਦਿੱਤੀ ਜਾਂਦੀ ਹੈ, ਜਪਿਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਉਹਦਾ ਕਾਰਨ ਕੀ ਹੈ ਕਿ ਹਿਰਦੇ ਵਿੱਚ ਰੱਬ ਪ੍ਰਗਟ ਹੋ ਜਾਵੇ, ਮਨ ਨੂੰ ਅਸੀਂ ਇੱਕ ਜਗ੍ਹਾ ਇਕਾਗਰ ਕਰ ਸਕੀਏ, ਵਿਸ਼ੇ ਵਾਸ਼ਨਾਵਾਂ ਨੂੰ ਦੂਰ ਕਰ ਸਕੀਏ। ਇੱਕ ਪ੍ਰਕਾਰ ਦੀ ਜ਼ਿੰਮੇਵਾਰੀ ਲੱਗੀ ਹੁੰਦੀ। ਪਰ ਜਿਸ ਵਕਤ ਅਸੀਂ ਹਿਰਦੇ ਦੇ ਮਾਲਕ ਨੂੰ ਅੰਦਰ ਪ੍ਰਗਟ ਕਰ ਲੈਂਦੇ ਹਾਂ, ਫਿਰ ਕਹਿ ਲਓ ਕਿ ਜ਼ਿੰਮੇਵਾਰੀ ਮਾਲਕ ਦੀ ਬਣ ਜਾਂਦੀ ਹੈ। ਮਾਲਕ ਖੁਦ ਹੀ ਫਿਰ ਐਸੀ ਕਿਰਪਾ ਕਰਦਾ ਹੈ, ਜਿਵੇਂ ਅਸੀਂ ਬਾਹਰ ਦਸ ਵੀਹ ਦਿਨ ਲਈ ਜਾਈਏ, ਘਰੇ ਇੱਕ ਸਾਡਾ ਇੱਕ ਨੌਕਰ ਹੈ, ਅਸੀਂ ਪੂਰੀ ਜ਼ਿੰਮੇਵਾਰੀ ਉਹਨੂੰ ਦੇ ਕੇ ਜਾਈਏ ਕਿ ਤੂੰ ਘਰ ਦੀ ਦੇਖ ਰੇਖ ਰੱਖਣੀ, ਕੁਛ ਵੀ ਜੇਕਰ ਹੋਇਆ ਤੇ ਤੇਰੀ ਜ਼ਿੰਮੇਵਾਰੀ। ਨੌਕਰ ਤੇ ਉੱਦਾਂ ਵੀ ਨੌਕਰੀ ਕਰਦਾ ਹੈ ਘਰੇ, ਪਰ ਉਹ ਵੀਹ ਦਿਨ ਉਹਦੇ ਵਾਸਤੇ ਬਹੁਤ ਭਾਰੂ ਪੈ ਜਾਂਦੇ। ਕਾਰਨ ਕੀ ਹੈ? ਮਾਲਕ ਘਰੇ ਨਹੀਂ ਹੈਗਾ, ਹੁਣ ਜ਼ਿੰਮੇਵਾਰੀ ਮੇਰੀ ਪਹਿਲਾਂ ਤੇ ਬਹੁਤ ਥੋੜ੍ਹੀ ਸੀ, ਸਫਾਈ ਕਰ ਲਈ ਜਾਂ ਫਿਰ ਕੋਈ ਕੰਮ ਧੰਦਾ ਜਿਹੜਾ ਛੋਟਾ ਮੋਟਾ ਕਰ ਲਿਆ ਘਰੇ, ਪਰ ਹੁਣ ਕੀ ਹੈ, ਹੁਣ ਪੂਰੇ ਘਰ ਦੀ ਜ਼ਿੰਮੇਵਾਰੀ ਮੈਨੂੰ ਜਿਹੜਾ ਹੈ ਰੱਖਣੀ ਪਏਗੀ ਵੀਹ ਦਿਨ ਵਾਸਤੇ, ਤੇ ਜੇ ਕੁਛ ਹੋਇਆ ਤੇ ਭਰਨਾ ਮੈਨੂੰ ਪੈਣਾ। ਤੇ ਵੀਹਾਂ ਦਿਨਾਂ ਬਾਅਦ ਜਦੋਂ ਮਾਲਕ ਆਉਂਦਾ ਹੈ ਤੇ ਉਹ ਆਪਣੇ ਆਪ ਨੂੰ ਥੋੜ੍ਹਾ ਹੌਲਾ ਮਹਿਸੂਸ ਕਰਦਾ ਹੈ ਕਿ ਹਾਂ, ਹੁਣ ਮਾਲਕ ਆ ਗਿਆ, ਹੁਣ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ, ਮਾਲਕ ਆਪੇ ਵੇਖੂਗਾ। ਮੇਰੇ ਕਹਿਣ ਤੋਂ ਭਾਵ ਇਹ ਹੈ, ਹਿਰਦੇ ਘਰ ਦੇ ਵਿੱਚ ਵੀ ਇੱਕ ਐਸੀ ਅਵਸਥਾ ਹੈ। ਇੱਕ ਸਮੇਂ ਤੇ ਤੇ ਮਾਲਕ ਕਹਿੰਦੇ ਨੇ ਕਿ ਜਪੋ ਭਾਈ, ਗੁਣਾਂ ਨੂੰ ਗਾਇਆ ਕਰੋ, ਰਸਨਾ ਗੁਣ ਗੋਪਾਲ ਨਿਤ ਗਾਇ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇ। ਕਿਤੇ ਗੁਣ ਗਾਵਤ ਮੇਰੀ ਤੇਰੀ ਉਤਰਸ ਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਇਹ ਇਹ ਕਹਿ ਲਓ ਕਿ ਸਤਿਗੁਰੂ ਜੀ ਨੇ ਪ੍ਰੇਰਨਾਵਾਂ ਦਿੱਤੀਆਂ ਕਿ ਜਪਿਆ ਕਰੋ, ਜ਼ਰੂਰੀ ਹੈ। ਪਰ ਜਦੋਂ ਹਿਰਦੇ ਵਿੱਚ ਰੱਬ ਦਾ ਪ੍ਰਕਾਸ਼ ਹੋ ਜਾਵੇ, ਹੈ ਅੰਦਰ ਹੀ ਹੈ, ਪਰ ਸਾਡੇ ਪ੍ਰਕਾਸ਼ ਨਹੀਂ ਹੋਇਆ, ਉਹ ਜ਼ਾਹਰ ਨਹੀਂ ਹੋਇਆ, ਸਾਨੂੰ ਨਹੀਂ ਦਿਖਦਾ ਹਾਲੇ। ਤੇ ਜਿੱਦਣ ਦਿਖ ਪਿਆ ਕਿ ਹਿਰਦੇ ਰੂਪੀ ਸੇਜਾ ਤੇ ਬੈਠਾ ਹੋਇਆ ਮੇਰੇ ਮਾਲਕ, ਫਿਰ ਕੀ ਹੈ, ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਰੱਬ ਫਿਰ ਖੁਦ ਹੀ ਵਿਸ਼ੇ ਵਿਕਾਰਾਂ ਨੂੰ ਭਾਵ ਪਹਿਲੇ ਡਰ ਜਾਂਦੇ, ਨਸ ਵੰਜੋ ਕਿਲ ਵੇਖੋ ਕਰਤਾ ਕਰ ਆਇਆ। ਜਿਹੜੇ ਡੇਰੇ ਲਾ ਕੇ ਬੈਠੇ ਸੀ ਅੰਦਰ ਭੱਜ ਗਏ। ਮਨ ਜਿਹੜਾ ਬਾਹਰ ਭਟਕਦਾ ਸੀ ਨਾ, ਫਿਰ ਰੱਬ ਨੇ ਆਵਾਜ਼ ਮਾਰੀ, ਹੁਣ ਤੂੰ ਆ ਜਾ, ਹੁਣ ਨਹੀਂ ਤੂੰ ਜਾ ਸਕਦਾ ਕਿਤੇ।
ਹੁਣ ਤੂੰ ਇੱਥੇ ਟਿਕਿਆ ਰਹੀਂ, ਕਿਉਂਕਿ ਤੇਰੀ ਤਾਕਤ ਨਹੀਂ ਹੁਣ ਕਿ ਤੂੰ ਅਸਲ ਦੇ ਵਿੱਚ ਕਿਸੇ ਵੀ ਇੰਦਰੇ ਨੂੰ ਜਾਂ ਇਸ ਸੰਪੂਰਨ ਸਰੀਰ ਨੂੰ ਆਪਣੇ ਅਕੋਰਡਿੰਗ ਤੂੰ ਚਲਾ ਸਕੇ। ਇਹ ਮਾਲਕ ਦੀ ਹਦਾਇਤ ਹੁੰਦੀ। ਤੇ ਇਸੇ ਅਵਸਥਾ ਨੂੰ ਸਤਿਗੁਰੂ ਜੀ ਨੇ ਅੱਜ ਦੇ ਬਚਨ ਵਿੱਚ ਮਨ ਨੂੰ ਸੰਬੋਧਨ ਕਰਕੇ, ਜਿਵੇਂ ਰੱਬ ਆਵਾਜ਼ ਮਾਰਦਾ ਹੈ, ਮਨਾ ਤੂੰ ਆ ਜਾ, ਬਹੁਤ ਭਟਕ ਲਿਆ। ਆਓ ਮਾਲਕ ਨੇ ਜੋ ਸਿੱਖਿਆ ਸਾਨੂੰ ਬਖਸ਼ੀ ਹੈ, ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ ਤੁਮ ਭੇਜੇ, ਰੱਬ ਨੇ ਭੇਜਿਆ ਸਾਨੂੰ। ਸੰਸਾਰ ਤੇ ਅਸੀਂ ਆਏ ਹਾਂ ਰੱਬ ਦੇ ਭੇਜੇ ਹੋਏ, ਇਹ 'ਚ ਕੋਈ ਸ਼ੱਕ ਨਹੀਂ। ਜ਼ਰੀਆ ਮਾਂ ਪਿਓ ਬਣੇ। ਤਿਨਹਿ ਬੁਲਾਏ ਸੁਖ ਸਹਿਜ ਸੇਤੀ ਘਰ ਆਓ। ਜਿਹਨੇ ਭੇਜਿਆ ਸੀ ਸੰਸਾਰ ਤੇ, ਉਹ ਹਿਰਦੇ ਵਿੱਚ ਪ੍ਰਗਟ ਹੋ ਗਿਆ ਹੈ, ਤੇ ਕੋਲ ਹੀ ਹੈ ਸਾਡੇ। ਕਹੋ ਕਬੀਰ ਹਮ ਰਾਮ ਕੀ ਅੰਸ਼, ਵਿੱਚ ਕੋਈ ਸ਼ੱਕ ਨਹੀਂ। ਪਰਮਾਤਮਾ ਨੇ ਸੰਸਾਰ ਤੇ ਸਾਨੂੰ ਇਹ ਸਰੀਰਕ ਜਾਮਾ ਦੇ ਕੇ ਭੇਜਿਆ, ਉਹ ਮਾਲਕ ਹੈ ਸਾਡਾ। ਠਾਕੁਰ ਏਕ ਸਬਾਈ ਨਾਰ, ਇਥੋਂ ਤੱਕ ਵੀ ਕਿਹਾ ਕਿ ਉਹ ਪਤੀ ਹੈ, ਅਸੀਂ ਸਾਰੀਆਂ ਉਹਦੀਆਂ ਪਤਨੀਆਂ। ਤੇ ਮਾਲਕ ਜਦੋਂ ਹਿਰਦੇ ਘਰ ਵਿੱਚ ਪ੍ਰਗਟ ਹੋਇਆ ਤੇ ਉਹਨੇ ਫਿਰ ਆਵਾਜ਼ ਮਾਰੀ ਸਾਰਿਆਂ, ਆ ਜਾਓ ਭਾਈ। ਅੱਖਾਂ ਨੂੰ ਵੀ ਹਦਾਇਤ ਕੀਤੀ, ਹੁਣ ਨਹੀਂ ਤੁਸੀਂ ਆਪਣੀ ਮਰਜ਼ੀ ਕਰ ਸਕਦੇ। ਭਾਵ ਹਰ ਇੱਕ ਇੰਦਰੇ ਨੂੰ ਇੱਕ ਆਦੇਸ਼ ਦੇ ਦਿੱਤਾ ਹੁਣ, ਜ਼ੁਬਾਨ ਨੂੰ ਵੀ, ਕੰਨਾਂ ਨੂੰ ਵੀ, ਅੱਖਾਂ ਨੂੰ ਵੀ। ਹਰ ਇੱਕ ਇੰਦਰਾ ਹੁਣ ਜਿਹੜਾ ਹੈ ਨਾ ਭੈ ਦੇ ਵਿੱਚ ਹੈ। ਕਿਉਂ? ਹਿਰਦੇ ਰੂਪੀ ਸੇਜਾ ਤੇ ਮਾਲਕ ਬਹਿ ਗਿਆ, ਆ ਕੇ ਪ੍ਰਗਟ ਹੋ ਗਿਆ। ਪਹਿਲਾਂ ਘਰ ਵਾਲਾ ਘਰ ਨਹੀਂ ਸੀ ਤੇ ਸਾਨੂੰ ਕਿਸੇ ਦਾ ਡਰ ਨਹੀਂ ਸੀ। ਉਹ ਹਾਲ ਹੋਇਆ ਕਿ ਸਰੀਰ ਦੇ ਵਿੱਚ ਰੱਬ ਹੈ ਪਰ ਪ੍ਰਗਟ ਨਹੀਂ ਸੀ, ਇਸ ਕਰਕੇ ਮੈਨੂੰ ਕੋਈ ਖੌਫ ਵੀ ਨਹੀਂ ਸੀ, ਡਰ ਵੀ ਨਹੀਂ ਸੀ, ਮੈਂ ਕੁਛ ਵੀ ਕਰਦਾ ਸੀ। ਆਪਣੇ ਮਨ ਵਿੱਚ ਇਹ ਖੌਫ ਹੈ ਹੀ ਨਹੀਂ, ਕਿਉਂਕਿ ਧਾਰਮਿਕ ਸਥਾਨ ਤੇ ਆਈਏ ਫਿਰ ਅਸੀਂ ਇਹ ਸਮਝਦੇ ਹਾਂ ਕਿ ਰੱਬ ਦੇ ਘਰ ਆਏ। ਘਰੇ ਬੈਠੇ ਹੋਈਏ ਆਪਾਂ ਕਹਿੰਦੇ ਇਹ ਤੇ ਆਪਣਾ ਹੀ ਹੈ, ਕੁਛ ਵੀ ਕਰੋ। ਦੁਕਾਨ ਤੇ ਬੈਠੇ ਹੋਈਏ ਤੇ ਆਪਾਂ ਕਹਿੰਦੇ ਇਹ ਤੇ ਆਪਣੀ ਦੁਕਾਨ ਹੈ, ਜੋ ਮਰਜ਼ੀ ਕਰੋ, ਇੱਥੇ ਥੋੜ੍ਹੀ ਕੋਈ ਹੈਗਾ। ਇੱਦਾਂ ਨਹੀਂ, ਰੱਬ ਦੇ ਹਰ ਪਾਸੇ। ਜਹ ਜਹ ਪੇਖੋਂ ਤਹ ਹਜੂਰ, ਦੂਰ ਕਤਹੂ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ।
ਇਸ ਕਰਕੇ ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਰੱਬ ਜਦੋਂ ਹਿਰਦੇ ਘਰ ਰੂਪੀ ਸੇਜਾ ਤੇ ਬੈਠਾ ਨਾ ਆ ਕੇ, ਉਹਨੇ ਸਾਰਿਆਂ ਨੂੰ ਆਵਾਜ਼ ਮਾਰੀ। ਹੁਣ ਤੁਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ, ਮਨ ਨੂੰ ਵੀ ਆਵਾਜ਼ ਮਾਰ, ਆ ਜਾ ਮਨਾ, ਬਹੁਤ ਭਟਕ ਲਿਆ, ਬੜਾ ਇੱਧਰ ਉੱਧਰ ਤੂੰ ਅਸਲ ਦੇ ਵਿੱਚ ਜਾ ਕੇ ਵੇਖ ਲਿਆ, ਹੁਣ ਨਹੀਂ ਜਾਣਾ। ਸੁਖ ਸਹਿਜ ਸੇਤੀ ਘਰ ਆਓ, ਸੁੱਖ ਨਾਲ ਸਹਿਜਤਾ ਦੇ ਨਾਲ ਆਪਣੇ ਘਰ ਦੇ ਵਿੱਚ ਹੁਣ ਟਿਕੋ, ਇੱਥੇ ਸਭ ਕੁਛ, ਕਿਤੇ ਬਾਹਰ ਜਾਣ ਦੀ ਲੋੜ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਓ। ਰੱਬ ਦਾ ਗੁਣ ਗਾਇਆ ਕਰੋ, ਜਿਹੜਾ ਆਨੰਦ ਦੇਣ ਵਾਲਾ ਹੈ, ਜਿਹੜਾ ਖੁਸ਼ੀ ਦੇਣ ਵਾਲਾ ਹੈ, ਪਰਮਾਤਮਾ ਦਾ ਨਾਮ ਮਾਲਕ ਕਹਿਣ ਲੱਗੇ ਉਹਨੂੰ ਜਿਹੜਾ ਹੈ ਗਾਓ ਆਪਣੇ ਹਿਰਦੇ ਘਰ ਵਿੱਚ ਹੀ ਬਹਿ ਕੇ, ਬਾਹਰ ਜਾਣ ਦੀ ਲੋੜ ਨਹੀਂ। ਬਾਹਰ ਜਾਣ ਤੋਂ ਭਾਵ ਇਹ ਹੈ, ਇਹ ਮਤਾ ਸਮਝਿਓ ਕਿ ਧਾਰਮਿਕ ਸਥਾਨ ਤੇ ਆਉਣ ਦੀ ਲੋੜ ਨਹੀਂ, ਇਹ ਮਤਾ ਸਮਝਿਓ। ਇਹਦਾ ਭਾਵ ਅਰਥ ਇਹ ਹੈ, ਭਾਵੇਂ ਮੈਂ ਇੱਥੇ ਬੈਠਾ, ਭਾਵੇਂ ਘਰੇ ਬੈਠਾ, ਭਾਵੇਂ ਕਿਤੇ ਵੀ ਬੈਠਾ, ਮੇਰਾ ਮਨ ਮੇਰੇ ਕੋਲ ਨਹੀਂ ਸੀ ਹੈਗਾ, ਮੇਰੀਆਂ ਇੰਦਰੀਆਂ ਮੇਰੇ ਕੰਟਰੋਲ ਵਿੱਚ ਨਹੀਂ ਸੀ ਹੈਗੀਆਂ। ਪਰ ਜਦੋਂ ਦਾ ਰੱਬ ਪ੍ਰਗਟ ਹੋਇਆ ਤੇ ਰੱਬ ਨੇ ਤੇ ਇੱਕੋ ਪ੍ਰੇਰਨਾ ਦੇਣੀ ਹੈ, ਗੁਰੂ ਨੇ ਇੱਕੋ ਹੀ ਪ੍ਰੇਰਨਾ ਦੇਣੀ ਹੈ, ਤੂੰ ਆਪਣੇ ਘਰ ਵਿੱਚ ਹੀ, ਭਾਵ ਹਿਰਦੇ ਰੂਪੀ ਘਰ ਵਿੱਚ ਹੀ ਮਨਾ ਟੇਕ ਕੇ ਰੱਬ ਰੱਬ ਕਰਿਆ ਕਰ, ਭਟਕਣ ਦੀ ਲੋੜ ਨਹੀਂ ਹੈ। ਤੇ ਜਿਹੜਾ ਅਟਲ ਰਾਜ ਹੈ ਉਹਨੂੰ ਕਮਾ, ਸਦਾ ਰਹਿਣ ਵਾਲਾ ਰੱਬ। ਜੇ ਉਹਦੀ ਇਬਾਦਤ ਕਰੇਗਾ, ਸਰੀਰ ਨਹੀਂ ਵੀ ਰਹੇਗਾ ਤਾਂ ਵੀ ਤੇਰੀ ਯਾਦ ਰਹਿੰਦੀ ਦੁਨੀਆ ਤੱਕ ਸੰਸਾਰ ਤੇ ਰਹੇਗੀ, ਲੋਕ ਯਾਦ ਕਰਨਗੇ। ਤੁਮ ਘਰ ਆਵੋ ਮੇਰੇ ਮੀਤ, ਮੀਤ ਦਾ ਅਰਥ ਹੈ ਮਿੱਤਰ। ਤੇ ਬੜੇ ਪਿਆਰ ਨਾਲ ਆਵਾਜ਼ ਮਾਰਦੇ ਨੇ, ਹੇ ਮੇਰੇ ਮਨ ਮਿੱਤਰ, ਆ ਜਾ ਹੁਣ ਘਰੇ। ਤੁਮਰੇ ਦੋਖੀ ਹਰ ਆਪ ਨਿਵਾਰੇ। ਜਿਹੜੇ ਦੋਖੀ ਅੰਦਰ ਸੀ, ਦੁਸ਼ਮਣ ਦੁਸ਼ਟ ਜਿਹੜੇ ਸੀ, ਭਾਵ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਵਿਸ਼ੇ ਵਿਕਾਰ ਜਿਹੜੇ ਅੰਦਰ ਦੁਸ਼ਮਣੀ ਪਾ ਕੇ ਬੈਠੇ ਹੋਏ ਸੀ, ਇਹ ਕਹਿੰਦੇ ਸਾਡੀ ਚੱਲੇ, ਅਸੀਂ ਹੀ ਸਭ ਚਲਾਵਾਂਗੇ। ਤੇ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਆਪ ਨਿਵਾਰੇ, ਰੱਬ ਨੇ ਆਪ ਇਹਨਾਂ ਨੂੰ ਨਾਸ਼ ਕਰ ਦਿੱਤਾ, ਭਜਾ ਦਿੱਤਾ।
ਅਪਦਾ ਭਈ ਬਤੀਤ, ਜੋ ਵੀ ਕਹਿ ਲੋ ਕਿ ਕਸ਼ਟ ਵਿਘਨ ਰੋਗ ਕੁਛ ਵੀ ਸੀ, ਪਰਮਾਤਮਾ ਨੇ ਐਸੀ ਰਹਿਮਤ ਕਰ ਦਿੱਤੀ, ਹੁਣ ਹਦਾਇਤ ਕਰ ਦਿੱਤੀ, ਜਾਣ ਦੀ ਕਿਤੇ ਲੋੜ ਨਹੀਂ ਹੈਗੀ, ਅੰਦਰ ਹੀ ਸਭ ਕੁਛ ਹੈ ਤੇ ਖੋਜੀ ਬਣੋ, ਅੰਦਰ ਨੂੰ ਖੋਜੋ, ਬੜਾ ਕੁਛ ਪ੍ਰਾਪਤ ਹੋਏਗਾ। ਤੇ ਹਰ ਇੱਕ ਪ੍ਰਕਾਰ ਦਾ ਵਿਘਨ ਮਾਲਕ ਨੇ ਕੱਟ ਦਿੱਤਾ। ਰਹਾਉ ਪ੍ਰਗਟ ਕੀਨੇ ਪ੍ਰਭ ਕਰਨੈ ਹਾਰੇ, ਨਾਸਨ ਭਾਜਨ ਥਾਕੇ। ਪਰਮਾਤਮਾ ਨੇ ਐਸੀ ਬਖਸ਼ਿਸ਼ ਕਰ ਦਿੱਤੀ ਕਿ ਇੱਕ ਸਮਾਂ ਐਸਾ ਆਉਂਦਾ ਹੈ ਕਿ ਰੱਬ, ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਕੋਲ ਭਾਵੇਂ ਇੰਨੀ ਭਗਤੀ ਨਾ ਹੋਵੇ, ਇੰਨੀ ਸੇਵਾ ਨਾ ਹੋਵੇ, ਪਰ ਮੇਰੀ ਨਿੱਤ ਦੀ ਹਾਜ਼ਰੀ ਹੈ ਗੁਰੂ ਚਰਨਾਂ ਵਿੱਚ। ਮਾਲਕ ਦੇ ਅੱਗੇ ਕੁਝ ਤਰਲਾ ਲਈਦਾ ਕਿ ਸਤਿਗੁਰੂ ਕਿਰਪਾ ਕਰੋ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ। ਇੱਕ ਸਾਖੀ ਹੈ ਇਤਿਹਾਸ ਵਿੱਚ। ਕਈ ਵਾਰ ਕੀ ਹੁੰਦਾ ਹੈ, ਬੰਦਾ ਲਿਸਟ ਵੀ ਗਿਣਾਉਂਦਾ ਰਹਿੰਦਾ ਹੈ ਰੋਜ਼, ਤੇ ਕਈ ਵਾਰ ਚੁੱਪਚਾਪ ਆ ਕੇ ਵੀ ਕਈ ਬਹਿ ਜਾਂਦੇ। ਅਵਸਥਾ ਆਪੋ ਆਪਣੀ, ਕੋਈ ਮੰਗ ਰੱਖਦਾ, ਕੋਈ ਬਿਨਾਂ ਮੰਗ ਤੋਂ ਹੀ ਮੱਥਾ ਟੇਕ ਕੇ ਬਹਿ ਜਾਂਦਾ, ਪਰ ਉਹਦੇ ਅੰਦਰ ਚੀਜ਼ ਹੁੰਦੀ ਹੈ ਕਿ ਮੈਂ ਮੰਗਾਂ, ਪਰ ਮਨ ਕਹਿੰਦਾ ਨਹੀਂ। ਕਈ ਇਹ ਕਹਿ ਲੋ ਹੱਠ ਕਰਕੇ ਵੀ ਬਹਿ ਜਾਂਦੇ, ਮਾਲਕ ਤੇ ਜਾਣਦਾ ਹੀ ਹੈ, ਉਹ ਆਪ ਹੀ ਦੇ। ਇਤਿਹਾਸ ਵਿੱਚ ਇੱਕ ਭਾਈ ਜਗਤਾ ਸੇਠ ਹੋਇਆ, ਛੋਟੀ ਜਿਹੀ ਘਟਨਾ। ਉਹ ਰੋਜ਼ ਗੁਰੂ ਚਰਨਾਂ ਵਿੱਚ ਆਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਮੱਥਾ ਟੇਕ ਕੇ ਤੇ ਬਹਿ ਜਾਏਗਾ, ਕਿਸੇ ਨਾਲ ਕੁਛ ਬੋਲੇਗਾ, ਜਿਵੇਂ ਉਹਦੇ ਅੰਦਰ ਬਹੁਤ ਵੱਡੀ ਹਲਚਲ ਚੱਲ ਰਹੀ ਹੋਵੇ। ਤੇ ਕਾਫੀ ਸਮਾਂ ਸਤਿਗੁਰੂ ਜੀ ਨੋਟ ਕਰਦੇ ਰਹੇ। ਤੇ ਜਦੋਂ ਸੰਗਤਾਂ ਨੂੰ ਕਹਿਣਾ ਚਲੋ ਹੁਣ ਸਮਾਪਤੀ ਹੈ, ਲੰਗਰ ਪ੍ਰਸ਼ਾਦਾ ਛਕੋ, ਤੇ ਜਿਹਨੇ ਸੇਵਾ ਕਰਨੀ ਸੇਵਾ ਕਰੋ, ਜਿਹਨੇ ਘਰ ਜਾਣਾ ਘਰ ਜਾ ਸਕਦਾ। ਭਾਈ ਜਗਤਾ ਉੱਥੇ ਬੈਠਾ ਰਹਿੰਦਾ ਕੁਝ ਸਮਾਂ। ਇੱਕ ਦਿਨ ਮਾਲਕ ਨੇ ਪੁੱਛਿਆ, ਜਗਤਿਆ ਕੀ ਗੱਲ ਹੈ, ਕੋਈ ਦੁੱਖ ਤਕਲੀਫ ਹੈ?
ਸਾਡੇ ਨਾਲ ਸਾਂਝੀ ਕਰੋ। ਤੁਹਾਡੀ ਚੁੱਪ ਤੋਂ ਇੰਝ ਮਹਿਸੂਸ ਹੁੰਦਾ ਹੈ ਕਿ ਕੁਛ ਨਾ ਕੁਛ ਤੇ ਹੈ। ਜਗਤਾ ਕਹਿਣ ਲੱਗਾ, ਨਹੀਂ ਜੀ, ਕੋਈ ਗੱਲ ਨਹੀਂ, ਬਸ ਇੱਦਾਂ ਹੀ ਆਪ ਜੀ ਦੇ ਚਰਨਾਂ ਵਿੱਚ ਬਹਿ ਕੇ ਥੋੜ੍ਹਾ ਸਕੂਨ ਮਿਲਦਾ ਹੈ ਤੇ ਮੈਂ ਬੈਠਾ ਰਹਿੰਦਾ। ਤੇ ਗੁਰੂ ਤੇ ਜਾਣਦਾ ਹੀ ਸੀ ਅੰਦਰ ਕਿ ਇਹਦੇ ਘਰੇ ਬੱਚਾ ਨਹੀਂ ਹੈ ਤੇ ਮੰਗ ਵੀ ਨਹੀਂ ਅੱਗੇ ਰੱਖ ਰਿਹਾ, ਜਿਸ ਕਾਰਨ ਇਹਨੇ ਦੂਸਰਾ ਵਿਆਹ ਵੀ ਕਰਵਾਇਆ ਹੈ ਕਿ ਚਲੋ ਔਲਾਦ ਹੋ ਜਾਵੇ। ਉਹ ਦੂਜੇ ਦੇ ਵੀ ਨਹੀਂ ਔਲਾਦ ਹੋਈ, ਨਾ ਪਹਿਲੀ ਘਰ ਵਾਲੀ ਦੇ ਹੋਈ ਨਾ ਦੂਜੀ ਦੇ ਹੋਈ। ਦੁਖੀ ਬਹੁਤ, ਪਰ ਦੁੱਖ ਪ੍ਰਗਟ ਨਹੀਂ ਕਰਦੇ। ਇਤਿਹਾਸ ਦੇ ਬੋਲ ਨੇ, ਮਾਲਕ ਨੇ ਸੰਗਤਾਂ ਵੱਲੋਂ ਕੁਛ ਫਲ ਆਦਿਕ ਵੀ ਚੜਾਏ ਗਏ ਸਨ, ਭੇਟਾਵਾਂ ਵੀ ਚੜਾਈਆਂ ਗਈਆਂ। ਮਾਲਕ ਨੇ ਦੋ ਫਲ ਦਿੱਤੇ ਕਿ ਜਗਤਿਆ ਲੈ, ਇਹ ਗੁਰੂ ਘਰ ਦਾ ਪ੍ਰਸ਼ਾਦ ਹੈ ਤੇ ਜਾ ਕੇ ਆਪਣੀਆਂ ਸੁਪਤਨੀਆਂ ਨੂੰ ਖਵਾ ਦਿਓ। ਉੱਥੇ ਇਹ ਨਹੀਂ ਕਿਹਾ ਕਿ ਹਾਂ ਤੇਰੇ ਔਲਾਦ ਹੋਵੇ ਕੀ ਹੋਵੇ, ਐਸਾ ਕੁਛ ਨਹੀਂ। ਆ ਲੈ ਫਲ ਤੇ ਆ ਤੂੰ ਛਕਾ ਦੇ ਜਾ ਕੇ। ਤੇ ਹੋਇਆ ਕੀ, ਤੇ ਉਹਨੇ ਗੁਰੂ ਦਾ ਕਹਿਣਾ ਮੰਨ ਕੇ ਉਹ ਫਲ ਲਿਜਾ ਕੇ ਛਕਾਏ। ਤੇ ਗੁਰੂ ਦੀਆਂ ਗੁਰੂ ਜਾਣੇ ਉਹਨੇ ਕਿੱਦਾਂ ਰਹਿਮਤ ਕਰਨੀ ਕਿਸੇ ਤੇ, ਅਸੀਂ ਤੇ ਬਰਾਬਰੀ ਕਰ ਨਹੀਂ ਸਕਦੇ, ਮਾਲਕ ਸਮਰੱਥ ਹੈ। ਉਹ ਤੇ ਜੇਕਰ ਰੋੜੀਆਂ ਦੀ ਵੀ ਬੁੱਕ ਭਰ ਕੇ ਭਾਈ ਮਰਦਾਨੇ ਨੂੰ ਦਿੰਦਾ ਹੈ ਨਾ, ਤੇ ਘਰੇ ਜਾ ਕੇ ਜਦੋਂ ਪੋਟਲੀ ਖੋਲ੍ਹਦਾ ਮਰਦਾਨਾ ਤੇ ਉਹਨੂੰ ਸੋਨਾ ਨਜ਼ਰ ਆਉਂਦਾ। ਅਸੀਂ ਕੀ ਕਹਿ ਸਕਦੇ, ਗੁਰੂ ਦੀ ਬਰਾਬਰੀ ਥੋੜ੍ਹੀ ਕਰ ਸਕਦੇ। ਉਹ ਤੇ ਪੱਥਰਾਂ ਨੂੰ ਵੀ ਸੋਨਾ ਬਣਾ ਦਿੰਦਾ। ਸਮਾਂ ਪਾ ਕੇ ਉਹਨਾਂ ਦੋਵਾਂ ਦੇ ਘਰੇ ਔਲਾਦਾਂ ਹੋਈਆਂ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਕਈ ਵਾਰ ਕੀ ਹੁੰਦਾ, ਇਨਸਾਨ ਸ਼ਾਂਤ ਚਿੱਤ ਹੋ ਕੇ ਬਿਨਾਂ ਮੰਗ ਤੋਂ ਹੀ ਰੋਜ਼ ਆਉਂਦਾ ਹੈ, ਮੱਥਾ ਟੇਕਦਾ, ਬਹਿ ਜਾਂਦਾ, ਪਰ ਉਹਦੀਆਂ ਵੇਦਨਾਵਾਂ ਹੁੰਦੀਆਂ ਨੇ, ਕੁਛ ਬਾਤ ਹੁੰਦੀ ਹੈ ਅੰਦਰ, ਪਰ ਉਹ ਜ਼ਾਹਰ ਨਹੀਂ ਕਰਦਾ। ਤੇ ਜੇਕਰ ਨਿੱਤ ਤੁਸੀਂ ਆ ਰਹੇ ਹੋ ਤੇ ਮਾਲਕ ਦਾ ਇੱਕ ਕਹਿ ਮਾਲਕ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਮੇਰੇ ਕੋਲ ਆ ਰਿਹਾ ਹੈ। ਫਿਰ ਖੁਦ ਜਗਤੇ ਵਾਂਗੂ ਆਵਾਜ਼ ਮਾਰ ਕੇ ਤੇ ਬਿਨਾਂ ਕੁਛ ਕਿਹਾ ਹੀ ਸਾਡੀਆਂ ਝੋਲੀਆਂ ਭਰ ਦਿੰਦਾ। ਇੱਥੇ ਮਾਲਕ ਇਹੋ ਗੱਲ ਸਮਝਾ ਰਹੇ ਨੇ ਕਿ ਹਿਰਦੇ ਵਿੱਚ ਜਦੋਂ ਪਰਮਾਤਮਾ ਪ੍ਰਗਟ ਹੋ ਗਿਆ ਨਾ, ਉਦੋਂ ਫਿਰ ਜਿਹੜਾ ਹੈ ਇਹ ਅਵਸਥਾ ਬਣ ਆਉਂਦੀ ਹੈ ਕਿ ਪਰਮਾਤਮਾ ਖੁਦ ਬ ਖੁਦ ਇਹਨਾਂ ਵਿਸ਼ੇ ਵਿਕਾਰਾਂ ਨੂੰ ਦੂਰ ਕਰਕੇ ਆਪ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਤੇ ਜਿਹੜਾ ਨਸਣਾ ਭੱਜਣਾ ਹੈ ਨਾ, ਨਾਸਨ ਭਾਜਨ ਥਾਕੇ ਦਾ ਅਰਥ ਹੈ ਜਿਹੜਾ ਨਸਣਾ ਭੱਜਣਾ, ਇੱਧਰ ਉੱਧਰ ਭਟਕਣਾ, ਉਹ ਸਾਰਾ ਫਿਰ ਖਤਮ ਹੋ ਜਾਂਦਾ, ਹਿਰਦੇ ਵਿੱਚ ਟਿਕਾ ਆ ਜਾਂਦਾ ਹੈ। ਘਰ ਮੰਗਲ ਬਾਜੈ ਨਿਤ ਬਾਜੇ, ਆਪਣੇ ਖਸਮ ਨਿਵਾਜੇ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਨੇ ਨਿਵਾਜ ਦਿੱਤਾ ਨਾ, ਜਿਨ੍ਹਾਂ ਤੇ ਰੱਬ ਗੁਰੂ ਦੀ ਕਿਰਪਾ ਹੋ ਗਈ, ਉਹ ਤੇ ਭਾਵੇਂ ਕਿ ਅਸਲ ਦੇ ਵਿੱਚ ਸੰਸਾਰਕ ਤੌਰ ਤੇ ਨੀਵੀਂ ਜਾਤ ਵਾਲੇ ਵੀ ਹੋਣ, ਸੰਸਾਰਕ ਤੌਰ ਗੁਰੂ ਦੀਆਂ ਨਜ਼ਰਾਂ ਵਿੱਚ ਨਹੀਂ, ਗੁਰੂ ਦੀਆਂ ਨਜ਼ਰਾਂ ਵਿੱਚ ਸਾਰੇ ਇੱਕੋ ਜਿਹੇ ਨੇ। ਜਿਨ੍ਹਾਂ ਤੇ ਕਿਰਪਾ ਹੋ ਗਈ, ਜਿਨ੍ਹਾਂ ਨੂੰ ਮਾਲਕ ਗੁਰੂ ਨੇ ਨਿਵਾਜ ਦਿੱਤਾ, ਉਹਨਾਂ ਦੀ ਜ਼ਿੰਦਗੀ ਵਿੱਚ ਜਿਹੜਾ ਹੈ ਖੁਸ਼ੀਆਂ, ਖੇੜੇ, ਅਨਾਹਦ ਧੁਨੀਆਂ ਜਿਹੜੀਆਂ ਨੇ, ਉਹ ਆਪਣੇ ਆਪ ਹੀ ਅੰਦਰ ਪੈਦਾ ਹੋ ਜਾਂਦੀਆਂ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਕਰੇ। ਉਹ ਤੇ ਐਸੀ ਕਿਰਪਾ ਕਰਦਾ ਹੈ, ਨੀਵਿਆਂ ਨੂੰ ਕਦੋਂ ਉੱਚੇ ਬਣਾ ਦੇਵੇ ਪਤਾ ਹੀ ਨਹੀਂ ਲੱਗਦਾ, ਤੇ ਉੱਚਿਆਂ ਨੂੰ ਕਦੋਂ ਕੰਗਾਲ ਕਰ ਦੇਵੇ ਉਹਦਾ ਕੋਈ ਪਤਾ ਨਹੀਂ। ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਬਚਨ ਆਧਾਰ। ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਗੁਰੂ ਦੇ ਬਚਨਾਂ ਨੂੰ ਆਪਣੀ ਜਿੰਦ ਦਾ ਆਧਾਰ ਬਣਾਓ, ਆਸਰਾ ਲਓ ਗੁਰੂ ਕੇ ਬਚਨਾਂ ਦਾ। ਤੇ ਮਾਲਕ ਕਹਿੰਦਾ ਹੈ ਅਸਥਿਰ ਰਹੋ, ਭਾਵ ਜਿਹੜਾ ਇੱਧਰ ਉੱਧਰ ਭਟਕਣਾ ਜਿਹੜਾ ਬੰਦ ਕਰ ਦਿਓ, ਇੱਕ ਜਗ੍ਹਾ ਤੇ ਰਹੋ। ਡੋਲੋ ਮਤ ਕਬਹੂ, ਇਹ ਤੇ ਜ਼ਿੰਦਗੀ ਦਾ ਸਫ਼ਰ ਹੈ, ਤੇ ਇਸ ਰਸਤੇ ਤੇ ਕਹਿ ਲਓ ਕਿ ਕਦੀ ਸਾਫ਼ ਵੀ ਰਸਤਾ ਮਿਲੇਗਾ ਤੇ ਕਦੀ ਖੱਡਿਆਂ ਵਾਲਾ ਵੀ ਮਿਲੇਗਾ। ਹੁਣ ਆਪਾਂ ਸੋਚੀਏ ਨਾ ਸਾਫ਼ ਹੀ ਹੋਵੇ ਰਸਤਾ, ਖੱਡੇ ਹੋਣ ਹੀ ਨਾ, ਫਿਰ ਉਹ ਅਵਸਥਾ ਥੋੜ੍ਹੀ ਉੱਚੀ ਹੈ। ਪਰ ਜੇਕਰ ਮੰਜ਼ਿਲ ਤੈਅ ਕਰਨੀ ਹੈ ਨਾ, ਘਰੋਂ ਤੁਰੋਗੇ, ਇਹ ਨਹੀਂ ਕਿ ਇੱਥੋਂ ਹੀ ਹਾਈਵੇ ਮਿਲ ਜਾਏਗਾ। ਕਿਸੇ ਮੰਜ਼ਿਲ ਤੇ ਪਹੁੰਚਣਾ ਹੈ ਨਾ, ਇਹ ਨਹੀਂ ਆਪਾਂ ਸੋਚ ਸਕਦੇ ਕਿ ਸਾਨੂੰ ਇੱਥੋਂ ਹੀ ਹਾਈਵੇ ਮਿਲ ਜਾਵੇ। ਬੜਾ ਕੁਛ ਨਿਕਲ ਕੇ ਜਾਣਾ ਪੈਂਦਾ ਹੈ, ਬਹੁਤ ਟ੍ਰੈਫਿਕ ਹੋਏਗਾ, ਭੀੜ ਹੋਏਗੀ, ਖੱਡੇ ਹੋਣਗੇ, ਸਭ ਕੁਛ ਹੋਏਗਾ, ਫਿਰ ਕਿਤੇ ਜਾ ਕੇ ਜਿਹੜਾ ਹੈ ਵੱਡਾ ਰੋਡ ਮਿਲਦਾ ਸਾਨੂੰ, ਜਿੱਥੇ ਕੋਈ ਰੋਕ ਟੋਕ ਹੀ ਨਹੀਂ, ਜਿੱਥੇ ਕੋਈ ਭੀੜ ਹੀ ਨਹੀਂ, ਸਿੱਧਾ ਸਾਫ਼ ਰਸਤਾ। ਪਰ ਇਹ ਤੇ ਤੈਅ ਕਰਨਾ ਪਏਗਾ ਸਾਨੂੰ।
ਜੈ ਜੈਕਾਰ ਸਗਲ ਭੂਮੰਡਲ, ਮੁਖ ਉਜਲ ਦਰਬਾਰ। ਪਰਮਾਤਮਾ ਫਿਰ ਐਸੀ ਕਿਰਪਾ ਕਰਦਾ ਹੈ, ਉਸ ਮਨੁੱਖ ਦੀ ਜੈ ਜੈਕਾਰ ਹੁੰਦੀ ਹੈ। ਸੱਚੀ ਦਰਗਾਹ ਦੇ ਵਿੱਚ ਉਹਦਾ ਮੁਖ ਉਜਲਾ ਹੁੰਦਾ ਹੈ, ਸ਼ੋਭਾ ਹੁੰਦੀ ਹੈ ਉਹਦੀ। ਜਿਨ ਕੇ ਜੀ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਜਿਹਦੇ ਹਾਂ ਉਹਦੇ ਬਣ ਜਾਈਏ, ਜਿਹਦੇ ਹਾਂ ਉਹਦੇ ਬਣ ਜਾਈਏ, ਮਾਲਕ ਆਪ ਹੀ ਫਿਰ ਕਿਰਪਾ ਕਰਦਾ ਹੈ, ਆਪ ਹੀ ਸਹਾਈ ਹੁੰਦਾ ਹੈ, ਆਪ ਹੀ ਸਾਨੂੰ ਵਿਸ਼ੇ ਵਿਕਾਰਾਂ ਵੱਲੋਂ ਫੇਰ ਦਿੰਦਾ ਹੈ। ਉੱਧਰ ਸਾਡਾ ਮੂੰਹ ਹੀ ਨਹੀਂ ਜਾਂਦਾ। ਅਖੀਰ ਵਿੱਚ ਮਾਲਕ ਕਹਿੰਦੇ, ਅਚਰਜ ਕੀਆ ਕਰਣੈ ਹਾਰੈ, ਨਾਨਕ ਸੱਚ ਵਡਿਆਈ। ਇਹ ਪਰਮਾਤਮਾ ਦੀ ਅਚਰਜਮਈ ਖੇਡ ਹੈ, ਖਿਡਾ ਹੋ ਹੀ ਰਿਹਾ, ਪਰ ਕਈ ਖੇਡ ਰਹੇ ਨੇ ਪਾਪ ਪੁੰਨ ਝੂਠ ਸੱਚ ਵਿੱਚ, ਵਿਸ਼ੇ ਵਿਕਾਰਾਂ ਵਿੱਚ। ਕੋਈ ਸੱਚ ਨੂੰ ਅਪਣਾ ਰਿਹਾ, ਕੋਈ ਵਿਸ਼ੇ ਵਿਕਾਰਾਂ ਵੱਲ ਜਾ ਰਿਹਾ। ਇਹ ਖੇਡ ਹੈ ਤੇ ਖੇਡ ਤੋਂ ਜਿਹੜਾ ਉੱਪਰ ਉੱਠ ਜਾਂਦਾ ਹੈ, ਪਰਮਾਤਮਾ ਨੂੰ ਹਿਰਦੇ ਵਿੱਚ ਪ੍ਰਗਟ ਕਰ ਲੈਂਦਾ ਹੈ, ਫਿਰ ਉਹ ਇਸ ਖੇਡ ਦੇ ਵਿੱਚ ਨਹੀਂ ਖੇਡਦਾ, ਉਹ ਇਹ ਤੋਂ ਫਿਰ ਨਿਰਲੇਪ ਹੋ ਜਾਂਦਾ ਹੈ। ਜਿਵੇਂ ਤਲਾਬ ਦੇ ਵਿੱਚ ਉੱਗਿਆ ਹੋਇਆ ਇੱਕ ਕਮਲ ਹੋਵੇ, ਉੱਦਾਂ ਦਾ ਜੀਵਨ ਹੋ ਜਾਂਦਾ। ਰੱਬ ਦੀ ਅਚਰਜਮਈ ਖੇਡ ਹੈ, ਵਡਿਆਈ ਸੱਚੀ ਹੈ ਤੇ ਜੋ ਵੀ ਹਿਰਦੇ ਵਿੱਚ ਧਾਰਨ ਕਰਦਾ ਹੈ, ਸਤਿਗੁਰੂ ਐਸੀ ਕਿਰਪਾ ਕਰਦੇ ਨੇ ਉਹਨਾਂ ਤੇ, ਤੇ ਵਿਸ਼ੇ ਵਿਕਾਰ ਵੀ ਦੂਰ ਹੋ ਜਾਂਦੇ ਨੇ, ਮਨ ਵੀ ਸਦਾ ਟਿਕਿਆ ਰਹਿੰਦਾ ਹੈ ਤੇ ਹਿਰਦੇ ਵਿੱਚ ਸਦਾ ਆਨੰਦ ਹੀ ਬਣਿਆ ਰਹਿੰਦਾ। ਸਤਿਗੁਰੂ ਕਿਰਪਾ ਕਰਨ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।